ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਮੈਂ ਆ ਗੁਰਪ੍ਰੀਤ ਸਿੰਘ ਚੌਹਾਨ। ਜਦੋਂ ਦੇ ਕਨੇਡਾ ਗੌਰਮੈਂਟ ਨੇ ਇਮੀਗ੍ਰੇਸ਼ਨ ਦੇ ਵਿੱਚ ਤਬਦੀਲੀ ਲਿਆਂਦੀ ਆ, ਉਦੋਂ ਤੋਂ ਜਿਹੜਾ ਹੈਗਾ ਪੰਜਾਬ ਵਾਸਤੇ ਚੰਗਾ ਵੀ ਹੋਇਆ ਬਹੁਤ ਕੁਛ ਤੇ ਪੰਜਾਬ ਵਾਸਤੇ ਮਾੜਾ ਵੀ ਹੋਇਆ। ਜੇ ਆਪਾਂ ਗੱਲ ਕਰੀਏ IELTS ਬਾਰੇ, ਹੈ ਨਾ, IELTS ਤਕਰੀਬਨ ਪੰਜਾਬ ਚੋਂ ਬੰਦ ਹੋ ਚੁੱਕਿਆ ਤੇ ਜਿਨ੍ਹਾਂ ਨੇ ਬੈਂਡ ਗਰਲਜ਼ ਨੇ, ਆਪਾਂ ਬੈਂਡ ਗਰਲਜ਼ ਇਸ ਕਰਕੇ ਕਹਿੰਦੇ ਸੀ ਕਿਉਂਕਿ ਕੁੜੀਆਂ ਪੜ੍ਹਾਈ 'ਚ ਹੁਸ਼ਿਆਰ ਹੁੰਦੀਆਂ, ਬੈਂਡ ਚੰਗੇ ਲੈ ਲੈਂਦੀਆਂ ਸੀ ਤੇ ਵਧੀਆ ਰਿਸ਼ਤਾ ਮਿਲ ਜਾਂਦਾ ਸੀ ਤੇ ਬਾਹਰ ਚਲੀਆਂ ਜਾਂਦੀਆਂ ਸੀ। ਇਸ ਕਰਕੇ ਉਹਨਾਂ ਨੂੰ ਆਪਾਂ ਬੈਂਡ ਗਰਲਜ਼ ਦੇ ਨਾਂ ਨਾਲ ਪੰਜਾਬ ਦੇ ਵਿੱਚ ਜਾਣਿਆ ਜਾਂਦਾ ਸੀਗਾ। ਕਈ ਮੁੰਡਿਆਂ ਨੂੰ ਕਨੇਡਾ ਦਿਖਾਉਣਾ, ਕਨੇਡਾ ਸੈੱਟ ਕਰਨਾ, ਸੈੱਟ ਕਰਨ ਦਾ ਸਿਹਰਾ ਕੁੜੀਆਂ ਨੂੰ ਜਾਂਦਾ, ਕਿਉਂਕਿ ਕੁੜੀਆਂ ਨੇ ਬੈਂਡ ਲਏ, ਕਨੇਡਾ ਗਈਆਂ ਤੇ ਆਪਦੇ ਘਰ ਵਾਲਿਆਂ ਨੂੰ, ਘਰਦਿਆਂ ਨੂੰ ਸੱਦਿਆ, ਇਸ ਕਰਕੇ ਬੈਂਡ ਗਰਲਜ਼ ਕਹਿੰਦੇ ਆ। ਪਰ ਬੈਂਡ ਗਰਲਜ਼ ਦੇ ਲਏ ਹੋਏ ਬੈਂਡਾਂ ਦਾ ਵੀ ਬੈਂਡ ਵੱਜ ਚੁੱਕਿਆ, ਕਿਉਂਕਿ ਹੁਣ ਸਮਾਂ ਇੰਨਾ ਕੁ ਤਬਦੀਲ ਹੋ ਚੁੱਕਿਆ ਵੀ ਜਦੋਂ ਕਨੇਡਾ ਨੇ ਇਮੀਗ੍ਰੇਸ਼ਨ ਕਾਨੂੰਨਾਂ ਦੇ ਵਿੱਚ ਤਬਦੀਲੀ ਲਿਆਈ, ਕਨੇਡਾ ਨੇ ਇਹ ਕਹਿਤਾ ਕਿ ਅਸੀਂ ਸਿਰਫ ਜਿਹੜੇ ਪ੍ਰੋਫੈਸ਼ਨਲ ਜਾਂ ਗ੍ਰੈਜੂਏਟ ਕੋਰਸ ਕਰਦੇ ਆ ਉਹਨਾਂ ਦੇ ਸਪਾਊਸ ਨੂੰ ਹੀ ਓਪਨ ਸਪਾਊਸ ਵਰਕ ਪਰਮਿਟ ਦੇਵਾਂਗੇ, ਤਾਂ ਉਦੋਂ ਤੋਂ ਜਿਹੜੀਆਂ ਕੁੜੀਆਂ ਨੇ ਬੈਂਡ ਲੈ ਕੇ ਰੱਖੇ ਆ, ਉਹਨਾਂ ਨੂੰ ਹੁਣ ਖਰਚਾ ਕਰਨ ਵਾਲਾ ਘਰ ਵਾਲਾ ਪਤੀ ਨਹੀਂ ਲੱਭ ਰਿਹਾ ਪੰਜਾਬ ਦੇ ਵਿੱਚ। ਕੋਈ ਟਾਈਮ ਹੁੰਦਾ ਸੀਗਾ ਜਦੋਂ ਕੁੜੀਆਂ ਬੈਂਡ ਲੈ ਲੈਂਦੀਆਂ ਸੀ ਤੇ ਖਰਚਾ ਕਰਨ ਵਾਲੇ ਮੁੰਡਿਆਂ ਦੀ ਲਾਈਨ ਲੱਗ ਜਾਂਦੀ ਸੀ ਪੰਜਾਬ ਦੇ ਵਿੱਚ, ਤੇ ਕਈ ਗਰੀਬ ਘਰਾਂ ਦੀਆਂ, ਸਾਦੇ ਘਰਾਂ ਦੀਆਂ ਕੁੜੀਆਂ ਕੁੜੀਆਂ ਨੂੰ ਉਹ ਜਿਹੇ ਰਿਸ਼ਤੇ ਮਿਲ ਗਏ, ਮੁੰਡਿਆਂ ਨੇ ਖਰਚਾ ਕਰਤਾ ਉਹਦੀ ਪੜ੍ਹਾਈ ਦਾ, ਬਾਹਰ ਚਲੀਆਂ ਗਈਆਂ, ਸੈੱਟ ਹੋ ਗਈਆਂ ਤੇ ਘਰ ਵਾਲੇ ਨੂੰ ਬੁਲਾ ਲਿਆ। ਤੇ ਉਹਦੇ ਨਾਲ ਚੰਗਾ ਇਹ ਹੋਇਆ ਵੀ ਆਪ ਵੀ ਉਹਨਾਂ ਦੇ ਪੈਰ ਲੱਗ ਗਏ ਤੇ ਜਿਹੜੇ ਜਿਹਨੂੰ ਜਿਹਨੇ ਖਰਚੇ ਦਾ ਰਿਸਕ ਲਿਆ ਉਹਦੇ ਵੀ ਪੈਰ ਲੱਗ ਗਏ, ਉਹ ਵੀ ਸੈੱਟ ਹੋ ਗਏ। ਪਰ ਹੁਣ ਅੱਜ ਦੇ ਟਾਈਮ 'ਚ ਮਾਹੌਲ ਇੰਨਾ ਚੇਂਜ ਹੋ ਚੁੱਕਿਆ, ਇਹ ਸਿਰਫ ਜੇ ਆਪਾਂ ਕਹਿ ਦਈਏ ਵੀ ਲੋਕ ਸਿਆਣੇ ਹੋ ਚੁੱਕੇ, ਲੋਕ ਵੀ ਸਿਆਣੇ ਹੋਏ ਆ, ਕੁਛ ਫਰਕ ਪਿਆ, ਪਰ ਇਹ ਸਾਰਾ ਕਨੇਡਾ ਵੱਲੋਂ ਲਾਈ ਗਈ ਰੋਕ ਦੇ ਕਾਰਨ ਹੀ ਸਾਰਾ ਕੁਝ ਹੋਇਆ। ਹੁਣ ਅੱਜ ਦੇ ਟਾਈਮ 'ਚ ਜਿਹੜੀਆਂ ਕੁੜੀਆਂ ਨੇ ਔਖੇ ਹੋ ਕੇ IELTS ਪਾਸ ਕੀਤੇ, ਚੰਗੇ ਬੈਂਡ ਲਏ ਆ, ਉਹਨਾਂ ਨੂੰ ਖਰਚੇ ਕਰਨ ਵਾਲੇ ਘਰ ਵਾਲੇ ਨਹੀਂ ਲੱਭ ਰਹੇਗੇ। ਤੇ ਜਿਹੜੇ ਮੈਰਿਜ ਬਿਊਰੋ ਦਾ ਕੰਮ ਕਰਦੇ ਸੀ ਉਹਨਾਂ ਦਾ ਵੀ ਇਹੀ ਕਹਿਣਾ ਕਿ ਹੁਣ ਸਾਨੂੰ ਜਿਹੜਾ ਅੱਗੇ ਤਾਂ ਹੁੰਦਾ ਸੀ ਵੀ ਵੀ ਕੁੜੀ ਦਾ ਰਿਸ਼ਤਾ ਦੱਸਣਾ ਵੀ ਕੁੜੀ ਨੇ ਬੈਂਡ ਲਏ ਆ ਵੀ ਕਨੇਡਾ ਜਾਣਾ, ਤੇ ਤੀਹ ਪੈਂਤੀ ਲੱਖ ਰੁਪਈਆ ਖਰਚਾ ਕਰਨ ਵਾਲੇ ਮੁੰਡੇ ਲੱਭ ਜਾਂਦੇ ਸੀ। ਪਰ ਹੁਣ ਕਹਿੰਦੇ ਸਾਨੂੰ ਅਜਿਹੇ ਕੋਈ ਰਿਸ਼ਤਾ ਨਹੀਂ ਲੱਭਦਾ, ਕੋਈ ਵੀ IELTS ਪਾਸ ਕੁੜੀ ਨਾਲ ਵਿਆਹ ਕਰਕੇ ਵਿਆਹ ਕਰਨ ਦਾ ਰਿਸਕ ਨਹੀਂ ਲੈ ਰਿਹਾ ਅੱਜ ਦੇ ਟਾਈਮ। ਇਸ ਕਰਕੇ ਮੈਰਿਜ ਬਿਊਰੋ ਵਾਲਿਆਂ ਦਾ ਕਹਿਣਾ ਵੀ ਅਸੀਂ ਤਾਂ ਬੰਦ ਕਰਤੇ ਉਹ ਜਿਹੇ ਰਿਸ਼ਤੇ ਲੈਣੇ, ਇਸ ਕਰਕੇ ਹੁਣ ਅਸੀਂ ਜਿਹੜੇ ਪੰਜਾਬ ਦੇ ਵਿੱਚ ਆ ਉਹੀ ਅਸੀਂ ਰਿਸ਼ਤੇ ਕਰਾਉਣੇ ਆ। ਤੇ ਹੁਣ ਮੁੰਡਿਆਂ ਨੇ ਵੀ, ਜਿਹੜੇ ਮੁੰਡੇ ਕਹਿ ਲਓ ਵੀ ਕਿਸੇ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਉਣ ਵਾਲੀ ਗੱਲ ਸੀਗੀ, ਵੀ ਕਿਸੇ ਦਾ ਪੱਲਾ ਫੜ ਕੇ ਕਨੇਡਾ ਪਹੁੰਚਣ ਵਾਲੇ ਮੁੰਡੇ ਸੀਗੇ ਜਿਹੜੇ, ਬਹੁਤ ਸਾਰੇ ਮੁੰਡੇ ਗਏ ਆ ਜਿਹੜੇ ਜਿਹੜੇ ਪੜ੍ਹਾਈ 'ਚ ਕਹਿ ਲਓ ਵੀ ਕਮਜ਼ੋਰ ਸੀਗੇ ਜਾਂ ਕਿਸੇ ਕਾਰਨ ਨਹੀਂ ਜਾ ਸਕਦੇ ਸੀ ਕਨੇਡਾ, ਉਹਨਾਂ ਨੇ ਤੀਹ ਤੀਹ ਪੈਂਤੀ ਪੈਂਤੀ ਲੱਖ ਰੁਪਈਆ ਕੁੜੀਆਂ ਵਾਸਤੇ ਖਰਚ ਕਰਕੇ ਕਨੇਡਾ ਗਏ ਆ। ਉਹਨਾਂ ਦੀਆਂ ਸੱਧਰਾਂ ਕਿਤੇ ਨਾ ਕਿਤੇ ਉਹ ਖਤਮ ਹੋਈਆਂ, ਇਸ ਕਰਕੇ ਉਹਨਾਂ ਦੇ ਚਾਅ ਪੂਰੇ ਨਹੀਂ ਹੋਏ ਕਿਉਂਕਿ ਉਹ ਕਨੇਡਾ ਨਹੀਂ ਜਾ ਸਕੇ। ਤੇ ਉਹ ਮੁੰਡੇ ਜਿਹੜੇ ਪਲੱਸ ਟੂ ਕਰਕੇ ਝਾਕ ਰੱਖਦੇ ਸੀ ਵੀ ਸਾਨੂੰ ਕੁੜੀ ਮਿਲੂਗੀ, ਕਨੇਡਾ ਲੈ ਕੇ ਜਾਊਗੀ, ਹੁਣ ਉਹ ਵੀ ਮੁੰਡੇ ਕੁੜੀਆਂ ਮੁੰਡੇ ਉਹ ਗ੍ਰੈਜੂਏਸ਼ਨ ਕਰਨ ਲੱਗ ਗਏ, ਤਾਂ ਕਾਲਜਾਂ ਦੇ ਵਿੱਚ ਰੌਣਕਾਂ ਲੱਗੀਆਂ। ਹੁਣ ਕੁੜੀਆਂ ਵੀ ਪਲੱਸ ਟੂ ਦਾ ਖਹਿੜਾ, IELTS ਦਾ ਖਹਿੜਾ ਛੱਡ ਕੇ ਗ੍ਰੈਜੂਏਸ਼ਨ ਕਰਨ ਲੱਗ ਗਈਆਂ, ਕਿਉਂਕਿ ਹੁਣ ਮੁੰਡੇ ਕੁੜੀਆਂ ਨੂੰ ਇਹ ਪਤਾ ਲੱਗ ਚੁੱਕਿਆ ਵੀ ਪਲੱਸ ਟੂ ਕਰਕੇ ਸਾਡੀ ਕੋਈ ਬੁੱਕਤ ਨਹੀਂ, ਜੇ ਸਾਡੀ ਬੁੱਕਤ ਹੈਗੀ ਆ, ਜੇ ਅਸੀਂ ਕਨੇਡਾ ਜਾਣਾ ਚਾਹੁੰਦੇ ਹਾਂ, ਸੈੱਟ ਹੋਣਾ ਚਾਹੁੰਦੇ ਹਾਂ, ਤੇ ਕਮ ਸੇ ਕਮ ਸਾਨੂੰ ਗ੍ਰੈਜੂਏਸ਼ਨ ਦੀ ਲੋੜ ਹੈ। ਇਸ ਕਰਕੇ ਕਾਲਜਾਂ ਦੇ, ਯੂਨੀਵਰਸਿਟੀਆਂ ਦੇ ਵਿੱਚ ਰੌਣਕਾਂ ਲੱਗੀਆਂ। ਇਹਦੇ ਨਾਲ ਪੰਜਾਬ ਦਾ ਫਾਇਦਾ ਵੀ ਹੋਇਆ, ਪੰਜਾਬ ਦਾ ਨੁਕਸਾਨ ਵੀ ਹੋਇਆ, ਬਹੁਤ ਸਾਰੀ ਜਵਾਨੀ ਦਾ ਵੀ ਨੁਕਸਾਨ ਹੋਇਆ। ਜਿਵੇਂ ਬਹੁਤ ਸਾਰੇ ਕੇਸ ਦੇਖਣ ਨੂੰ ਮਿਲੇ ਸੀਗੇ ਦੋ ਹਜ਼ਾਰ ਉੱਨੀ, ਵੀਹ, ਇੱਕੀ ਚ, ਬਾਈ ਤੱਕ ਵੀ ਕੁੜੀਆਂ ਖਰਚਾ ਕਰਾ ਕੇ ਬਾਹਰ ਚਲੀਆਂ ਜਾਂਦੀਆਂ ਸੀ ਤੇ ਬਾਅਦ ਚ ਵਿੱਚ ਮੁੰਡਿਆਂ ਨੂੰ ਬੁਲਾਉਂਦੀਆਂ ਨਹੀਂ ਸੀ, ਰੌਲਾ ਪੈ ਜਾਂਦੀਆਂ ਸੀ। ਇੱਕ ਦੋ ਹਜ਼ਾਰ ਇੱਕੀ ਦੇ ਵਿੱਚ ਕੇਸ ਹੋਇਆ ਸੀਗਾ, ਸ਼ਾਇਦ ਤੁਹਾਨੂੰ ਵੀ ਸਾਰਿਆਂ ਨੂੰ, ਲਵਪ੍ਰੀਤ ਸਿੰਘ ਸਿੱਧੂ ਸੀ ਮੁੰਡਾ, ਧਨੌਲਾ ਏਰੀਏ ਦੇ ਵਿੱਚ ਉਹਦਾ ਪਿੰਡ ਸੀਗਾ ਗੋਬਿੰਦਪੁਰਾ, ਚੌਵੀ ਸਾਲ ਦੀ ਉਮਰ ਸੀਗੀ ਤੇ ਚੌਵੀ ਮੁੰਡਾ ਇੰਨਾ ਯੰਗ ਸੀਗਾ, ਉਹਦੇ ਘਰਦਿਆਂ ਨੇ ਖਰਚਾ ਲਾ ਖਰਚਾ ਕਰਕੇ ਚੌਵੀ ਲੱਖ ਰੁਪਈਆ ਗਹਿਣੇ ਧਰ ਕੇ ਜ਼ਮੀਨ ਤੀਹ ਪੈਂਤੀ ਲੱਖ ਰੁਪਈਆ ਲਾ ਕੇ ਬੇਅੰਤ ਕੌਰ ਨਾਂ ਦੀ ਲੜਕੀ ਨੂੰ ਬਾਹਰ ਭੇਜਿਆ ਸੀ। ਤੇ ਉਹ ਲੜਕੀ ਨੇ ਫਿਰ ਕਨੇਡਾ ਜਾ ਕੇ ਉੱਥੇ ਉਹਦੀ ਕਿਸੇ ਮੁੰਡੇ ਨਾਲ ਗੱਲਬਾਤ ਸੀਗੀ ਤੇ ਜਦੋਂ ਤੱਕ ਉਹਨੂੰ ਫੀਸਾਂ ਦੀ ਲੋੜ ਸੀਗੀ ਉਹਨੇ ਫੀਸਾਂ ਵਗੈਰਾ ਮੰਗਾਈਆਂ ਉਹ ਤੋਂ, ਉਦੋਂ ਬਾਅਦ 'ਚ ਉਹਨਾਂ ਦਾ ਆਪਸ ਵਿੱਚ ਕਲੇਸ਼ ਰਹਿਣ ਲੱਗ ਗਿਆ, ਟੁੱਟ ਗਿਆ ਉਹਨਾਂ ਦਾ ਰਿਸ਼ਤਾ ਟੁੱਟ ਗਿਆ ਤੇ ਮੁੰਡੇ ਨੇ ਬਿਨਾਂ ਦੱਸੇ ਘਰਦਿਆਂ ਨਾਲ ਗੱਲ ਕੀਤੇ ਸੁਸਾਈਡ ਕਰ ਲਿਆ ਸੀਗਾ। ਤੇ ਉਸ ਤੋਂ ਬਾਅਦ ਬੇਅੰਤ ਕੌਰ ਜਦੋਂ ਪੰਜਾਬ ਆਉਂਦੀ ਹੈ ਤਾਂ ਉਹਦੀ ਅਰੈਸਟ ਵੀ ਪੁਲਿਸ ਪਾਉਂਦੀ ਹੈ, ਏਅਰਪੋਰਟ ਤੇ ਪਾ ਲੈਂਦੀ ਹੈ। ਬਹੁਤ ਫੇਮਸ ਹੋਇਆ ਸੀਗਾ ਕੇਸ। ਉਦੋਂ ਤੋਂ ਥੋੜ੍ਹਾ ਜਿਹਾ ਲੋਕਾਂ ਨੂੰ ਧੱਕਾ ਲੱਗਿਆ ਸੀਗਾ ਵੀ ਜਿਨ੍ਹਾਂ ਨੇ ਤੀਹ ਤੀਹ ਪੈਂਤੀ ਪੈਂਤੀ ਲੱਖ ਕੁੜੀਆਂ ਤੇ ਵਿਸ਼ਵਾਸ ਕਰਕੇ ਕੁੜੀਆਂ ਨੂੰ ਬਾਹਰ ਭੇਜਿਆ, ਉਹਨਾਂ ਦੀ ਜਿਹੜੀ ਹੈਗੀ ਆ ਮੁੰਡਿਆਂ ਦੀ ਦੁਰਦਸ਼ਾ ਬਾਅਦ 'ਚ ਬਹੁਤ ਹੋਈ ਸੀ। ਬਾਹਰ ਚਲੇ ਵੀ ਗਏ ਬਹੁਤ ਮੁੰਡੇ, ਕੁੜੀਆਂ ਦੇ ਬੇਸ ਤੇ ਚਲੇ ਵੀ ਗਏ, ਪਰ ਧੋਖਾ ਵੀ ਬਹੁਤ ਜਣਿਆਂ ਨਾਲ ਹੋਇਆ। ਤਾਂ ਮੈਂ ਕਹਿ ਰਿਹਾ ਸੀ ਵੀ ਇਹਦੇ ਨਾਲ ਨੁਕਸਾਨ ਵੀ ਹੋਇਆ ਤੇ ਫਾਇਦਾ ਤਾਂ ਚਲੋ ਜਿਹੜਾ ਕੋਈ ਕੁੜੀ ਮੁੰਡਾ ਉੱਧਰ ਚਲੇ ਗਏ, ਸੈੱਟ ਹੋ ਗਏ, ਉਹ ਤਾਂ ਚਲੋ ਆਪਾਂ ਫਾਇਦੇ ਦੇ ਫਾਇਦੇ ਦੀ ਕੈਟਾਗਰੀ 'ਚ ਆਪਾਂ ਉਹਨੂੰ ਐਡ ਕਰ ਲੈਂਦੇ ਆ। ਤੇ ਹੁਣ ਜਿਹੜਾ ਅੱਜ ਦੇ ਟਾਈਮ ਜਿਹੜੇ ਹੈਗੇ IELTS ਸੈਂਟਰ ਵੀ ਆਲਮੋਸਟ ਪੰਜਾਬ 'ਚੋਂ ਬੰਦ ਹੋ ਚੁੱਕੇ ਆ, ਬੰਦ ਜਾਂ ਬੰਦ ਹੋਣ ਕਿਨਾਰੇ ਆ। ਉਹਦਾ ਸਿਰਫ ਜਿਹੜਾ ਸਿੱਧਾ ਤੇ ਸਿੱਧਾ ਰੀਜਨ ਇਹੀ ਹੈ ਕਿ ਕਨੇਡਾ ਵੱਲੋਂ ਇਮੀਗ੍ਰੇਸ਼ਨ ਰੂਲ ਦੇ ਵਿੱਚ ਕੀਤੀ ਗਈ ਸਖਤੀ। ਇੱਕ ਦੂਜਾ ਮੈਂ ਗੱਲ ਕਰਨੀ ਚਾਹੁੰਦਾ ਸੀਗਾ ਵੀ ਦੋ ਤਿੰਨ ਪੰਜਾਬ ਦੇ ਬਲੌਗਰ ਕਹਿ ਲਓ ਜਾਂ ਕ੍ਰੀਏਟਰ ਕਹਿ ਲਓ, ਕਨੇਡਾ ਗਏ ਹੋਏ ਆ ਤੇ ਉਹ ਕਨੇਡਾ ਦੀ ਬਹੁਤ ਜ਼ਿਆਦਾ ਤਾਰੀਫ ਤੇ ਕਨੇਡਾ ਦੇ ਤਾਰੀਫਾਂ ਦੇ ਪੁਲ ਬੰਨ੍ਹ ਰਹੇ ਆ, ਕਨੇਡਾ ਦਾ ਇੱਕ ਪਾਸਾ, ਚੰਗੇ ਵਾਲਾ ਪਾਸਾ ਦਿਖਾ ਕੇ। ਤਾਂ ਮੈਂ ਉਹਨਾਂ ਨੂੰ ਵੀ, ਸਤਿਕਾਰਯੋਗ ਕ੍ਰੀਏਟਰਸ ਨੂੰ, ਵਲੌਗਰਸ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦਾ ਕਨੇਡਾ ਨਾਲ ਕੰਪੈਰੀਜ਼ਨ ਨਾ ਕਰਿਆ ਕਰੋ। ਪੰਜਾਬ ਇੱਕ ਹੋਰ ਧਰਤੀ ਹੈ, ਕਨੇਡਾ ਇੱਕ ਹੋਰ ਧਰਤੀ ਹੈ। ਪੰਜਾਬ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ ਹੈ। ਪੰਜਾਬ ਨੂੰ ਵੀ ਸਲਾਹ ਦਿਆ ਕਰੋ। ਹਮੇਸ਼ਾ ਤੁਹਾਡੇ ਮੂੰਹੋਂ ਸਿਰਫ ਕਨੇਡਾ, ਅਮਰੀਕਾ, ਇਟਲੀ, ਫਰਾਂਸ ਵਰਗੇ ਮੁਲਕਾਂ ਦੀਆਂ ਤਾਰੀਫਾਂ ਸੁਣਨ ਨੂੰ ਮਿਲਦੀਆਂ। ਪੰਜਾਬ ਨੂੰ ਵੀ ਨਾਲ ਦੀ ਨਾਲ ਪ੍ਰਮੋਟ ਕਰਿਆ ਕਰੋ। ਪੰਜਾਬ 'ਚ ਆਪਾਂ ਜੰਮੇ ਆ, ਪਲੇ ਆ, ਪੰਜਾਬ 'ਚ ਵੱਡੇ ਹੋਏ ਆ। ਪੰਜਾਬ ਦਾ ਵਿਰਾਸਤ, ਕਲਚਰ, ਗੁਰੂਆਂ ਪੀਰਾਂ ਦੀ ਧਰਤੀ, ਇੰਨਾ ਕੁਛ ਆ ਪੰਜਾਬ 'ਚ। ਪੰਜਾਬ 'ਚ ਬਿਊਟੀ ਵੀ ਬਹੁਤ ਆ, ਇੰਡੀਆ 'ਚ ਵੀ ਬਿਊਟੀ ਬਹੁਤ ਆ। ਇਸ ਕਰਕੇ ਆਪਦੀ ਦੇਸ਼ ਨੂੰ ਕੰਪੈਰੀਜ਼ਨ ਨਾ ਕਰਿਆ ਕਰੋ ਕਿਸੇ ਨਾਲ, ਆਪਦੇ ਦੇਸ਼ ਦੀ ਵੀ ਤਾਰੀਫ ਕਰਿਆ ਕਰੋ, ਉਹਦਾ ਜਾਣੀ ਕਿ ਐਪਰੀਸ਼ੀਏਟ ਕਰਿਆ ਕਰੋ, ਕਿਸੇ ਨਾਲ ਕੰਪੈਰੀਜ਼ਨ ਨਾ ਕਰਿਆ ਕਰੋ। ਇੰਨੀ ਕੁ ਮੇਰੀ ਬੇਨਤੀ ਜਿਹੜੀ ਸਵੀਕਾਰ ਕਰਿਓ। ਸਤਿ ਸ਼੍ਰੀ ਅਕਾਲ।